ਦਿਸਦਾ ਨਹੀਂ ਪਰ ਪਹਿਨਿਆ ਹੈ, ਹਰ ਨਾਰੀ ਦਾ ਗਹਿਣਾ ਹੈ।
ਦਿਸਿਆ ਨਹੀਂ ਪਰ ਪਹਿਨਿਆ ਹੈ, ਹਰ ਨਾਰੀ ਦਾ ਗਹਿਣਾ ਹੈ। ਇਹੋ ਜਿਹਾ ਗਹਿਣਾ ਜਿਹੜਾ ਕਿਸੇ ਨੇ ਪਾਇਆ ਨਹੀਂ ਹੈ, ਪਰ ਉਹ ਕਿਸੇ ਨੇ ਮਤਲਬ ਕਿਸੇ ਦਿਖਿਆ ਨਹੀਂ ਹੈ, ਮਤਲਬ ਪਾਇਆ ਬਹੁਤਿਆਂ ਨੇ।
ਕਿਸੇ ਨੇ ਦੇਖਿਆ ਨਹੀਂ ਬਟ ਪਾਇਆ ਹੋਇਆ। ਬਤਾਈਏ।
ਸਮਝ ਨਹੀਂ ਆਈ ਕਹਾਣੀ ਕਿ ਤੁਸੀਂ ਕਹਿ ਰਹੇ ਹੋ ਕਿ ਦਿਸਦਾ ਨਹੀਂ, ਮਤਲਬ ਦਿਖਾਈ ਨਹੀਂ ਦਿੰਦਾ, ਬਟ ਪਾਇਆ ਹੋਇਆ ਹੈ ਔਰ ਹਰ ਨਾਰੀ ਦਾ ਗਹਿਣਾ ਹੈ।
ਦਿਸਦਾ ਨਹੀਂ, ਪਾਇਆ ਹੋਇਆ ਤੇ ਹਰ ਨਾਰੀ ਦਾ ਗਹਿਣਾ।
ਇਕੱਲੇ ਨਾਰੀ ਦਾ ਹੀ ਕਿਉਂ, ਪੁਰਸ਼ਾਂ ਦਾ ਕਿਉਂ ਨਹੀਂ ਹੈ, ਮੁੰਡਿਆਂ ਦਾ ਕਿਉਂ ਨਹੀਂ ਹੈ?
ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਇਕੱਲੀ ਨਾਰੀ ਦਾ ਹੀ ਹੋਵੇ, ਤਾਂ ਜਸਟ ਇੱਕ ਮਤਲਬ ਕਿ ਲਾਈਨਿੰਗ ਬਣਾਈ ਗਈ ਹੈਗੀ, ਮੁੰਡਿਆਂ ਦਾ ਵੀ ਹੁੰਦਾ ਹੈਗਾ।
ਇਹਦਾ ਮੇਰਾ ਹਿਸਾਬ ਨਾਲ ਜਵਾਬ ਹੁੰਦਾ ਹੈ ਸ਼ਰਮ ਲਿਹਾਜ਼।
ਕਿਵੇਂ ਜੀ?
ਸ਼ਰਮ ਕਿ ਬੰਦਾ ਕਹਿੰਦੇ ਨਾ ਕਿ ਬੜੇ ਬੰਦਾ ਬੰਦਾ ਬੜਾ ਸ਼ਰਮੀਲਾ ਹੈ,
ਸ਼ਰਮੀਲਾ ਟਾਈਪ।
ਸ਼ਰਮੀਲਾ ਟਾਈਪ ਦਾ, ਹਨਾ? ਤੋ ਇਹ ਇਕੱਲਾ ਨਾਰੀ ਦੇ ਮੁੰਡੇ ਵੀ ਸ਼ਰਮੀਲੇ ਹੁੰਦੇ ਨੇ ਬਥੇਰੇ।
ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਵੀ ਜਸਟ
ਆ ਕੁੜੀਆਂ ਅੱਜਕੱਲ੍ਹ ਜ਼ਿਆਦਾ ਚੁਲਬੁਲੀਆਂ ਹੁੰਦੀਆਂ ਨੇ, ਮੁੰਡੇ ਮੇਰੇ ਵਰਗੇ ਬਹੁਤ ਸ਼ਰਮੀਲੇ ਜਿਹੇ ਹੁੰਦੇ ਨੇ,
ਜ਼ਿਆਦਾ ਹੀ ਸ਼ਰਮੀਲੇ ਨੇ ਦਿਖਦਾਗਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂਜੀ,
ਸੋ ਫਾਈਨਲ ਜਵਾਬ ਕੀ ਹੈ ਇਹਦਾ?
ਸ਼ਰਮੀਲੀ, ਸ਼ਰਮੀਲਾ,
ਸ਼ਰਮੀਲੀ, ਸ਼ਰਮੀਲੀ, ਸ਼ਰਮ।
ਸ਼ਰਮੀਲੀ, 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 ਸ਼ਰਮ, ਸ਼ਰਮ, ਉਹੀ ਸ਼ਰਮ, ਸ਼ਰਮੀਲੀ।
ਹਾਂਜੀ, ਬਿਲਕੁਲ ਸਹੀ। ਇੱਕ ਗੱਲ ਦੱਸੋ ਮੈਨੂੰ, ਤੁਹਾਡੇ ਮਾਮੇ ਦੇ ਜਵਾਈ ਦੇ ਘਰਵਾਲੀ ਦੀ ਭੂਆ ਤੁਹਾਡੀ ਤੇ ਤੁਹਾਡੇ ਡੈਡੀ ਜੀ ਦੀ ਕੀ ਲੱਗੀ?
ਹੂੰ ਕੀ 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 ਕੀ
ਰਿਸ਼ਤੇਦਾਰੀ ਦੱਸਣੀ ਹੈ ਤੁਸੀਂ।
ਰਿਸ਼ਤਾ ਲੱਭਣਾ ਹੈ?
ਹਾਂ, ਰਿਸ਼ਤਾ ਲੱਭਣਾ ਗਾ।
ਲਓ ਜੀ, ਅੱਜ ਆਪਾਂ ਨੇਹਾ ਦਾ ਰਿਸ਼ਤਾ ਲੱਭਣ ਜਾ ਰਹੇ ਹਾਂ।
ਮੇਰਾ ਨਹੀਂ ਲੱਭਣਾ, ਰਿਸ਼ਤਾ ਹੋਇਆ ਵਾ ਹੈਗਾ, ਉਹਨਾਂ ਨੂੰ ਕਨਫਿਊਜ਼ਨ ਨੂੰ ਹੱਲ ਕਰਨਾ।
ਮੇਰਾ ਲੱਭਣਾ ਹੈ? ਅੱਛਾ, ਕਨਫਿਊਜ਼ਨ ਹੱਲ ਕਰਨੀ ਹੈ।
ਹਾਂ
ਚਲੋ ਠੀਕ ਹੈ, ਤੁਸੀਂ ਵੀ ਕਮੈਂਟ ਰਾਹੀਂ ਹੱਲ ਕਰੋ, ਮੈਂ ਵੀ ਹੱਲ ਕਰਨ ਦੀ ਕੋਸ਼ਿਸ਼ ਕਰਦਾ।
ਹਾਂਜੀ,
ਜੀ ਨੇਹਾ ਜੀ, ਹੁਣ ਬੋਲੋ, ਆਰਾਮ ਨਾਲ ਬੋਲ ਦੋ, ਜਿਵੇਂ ਮਰਜ਼ੀ ਬੋਲ ਦੋ।
ਆਰਾਮ ਨਾਲ। ਤੁਹਾਡੇ ਮਾਮੇ ਦਾ ਜਵਾਈ, ਉਹਨਾਂ ਦੇ ਘਰਵਾਲੀ ਦੀ ਭੂਆ, ਤੁਹਾਡੇ ਡੈਡੀ ਜੀ ਦੀ ਤੇ ਤੁਹਾਡੀ ਕੀ ਲੱਗੀ?
ਹਾਂ, ਹੂੰ ਹੂੰ ਜ਼ਿਆਦਾ ਲੰਬੀ ਰਿਸ਼ਤੇ ਨਹੀਂ ਲੱਭ ਲਈ ਤੁਸੀਂ। ਮੇਰੇ ਮਾਮੇ ਦਾ ਜਵਾਈ, ਉਹਨਾਂ ਦੀ ਘਰ ਵਾਲੀ, ਫਿਰ ਉਹਨਾਂ ਦੀ ਭੂਆ, ਫਿਰ ਮੇਰੇ ਡੈਡੀ, ਮਤਲਬ ਜੋ ਵੀ ਹੈ।
ਰਿਸ਼ਤੇਦਾਰੀ ਜ਼ਿਆਦਾ ਲੰਬੀ ਨਹੀਂ ਤੁਹਾਨੂੰ ਲੱਗ ਰਹੀ ਹੈਗੀ, ਜੋ ਸੋਲਵ ਕਰੋਗੇ ਨਾ ਤੁਹਾਨੂੰ ਦੇਖਿਓ ਇੱਕਦਮ ਝਟਕਾ ਲੱਗੂਗਾ।
ਹਾਂ, ਸੱਚੀ ਗੱਲ ਹੈ।
ਹਾਂ ਚਲੋ।
ਓਕੇ, ਮੇਰੇ ਮਾਮੇ ਦੇ ਜਵਾਈ, ਮੇਰੇ ਮਾਮੇ ਦਾ ਜਵਾਈ ਕੌਣ ਹੋਇਆ? ਮੇਰੇ ਮਾਮੇ ਦਾ ਜਵਾਈ ਹੋਇਆ ਮੇਰੇ ਮਾਮੇ ਦੀ ਕੁੜੀ ਦਾ ਹਸਬੈਂਡ, ਹਨਾ?
ਹਾਂ ਓਕੇ।
ਮੇਰੇ ਮਾਮੇ ਦੇ ਜਵਾਈ ਦੀ ਘਰ ਵਾਲੀ,
ਹਾਂ, ਹੁਣ ਉਹਨਾਂ ਦੀ ਘਰਵਾਲੀ ਕੌਣ ਹੋਈ
ਮੇਰੇ ਮਾਮੇ ਦੀ ਕੁੜੀ।
ਫਿਰ?
ਇਹ ਤਾਂ ਉਲਝਾਇਆ ਗਿਆ, ਮੈਂ ਦੇਖ ਲਿਆ। ਮੇਰੇ ਮਾਮੇ ਦਾ ਜਵਾਈ ਹੋ ਗਿਆ ਮੇਰੇ ਮਾਮੇ ਦੀ ਕੁੜੀ ਦਾ ਹਸਬੈਂਡ, ਤੇ ਉਹਦੀ ਘਰ ਵਾਲੀ ਹੋ ਗਈ ਮੇਰੀ ਮੇਰੇ ਮਾਮੇ ਦੀ ਕੁੜੀ, ਤੇ ਮੇਰੇ ਮਾਮੇ ਦੇ ਜਵਾਈ, ਖੜ ਜਾ, ਉਹ ਮੈਨੂੰ ਵੀ ਤਾਂ ਸੋਚਣ ਦਿਆ ਕਰ।
ਹਾਂ ਹਾਂ ਹਾਂ, ਉਹਦੀ ਭੂਆ। ਚਲੋ ਬੋਲੋ।
ਮੇਰੇ ਮਾਮੇ ਦੇ ਜਵਾਈ ਦੇ ਘਰਵਾਲੀ ਦੀ ਭੂਆ, ਯਾਨੀ ਕਿ ਮੇਰੇ ਮਾਮੇ ਦੀ ਕੁੜੀ ਦੀ ਭੂਆ, ਮੇਰੇ ਮਾਮੇ ਦੀ ਕੁੜੀ ਦੀ ਭੂਆ ਹੋਈ।
ਹਾਂ ਬਿਲਕੁਲ,
ਉਹ ਭੂਆ ਕਿਹਨੂੰ ਕਹੇਗੀ?
ਤੁਹਾਨੂੰ ਕਹਿੰਦੀ ਹੋਊਗੀ।
ਮੈਨੂੰ ਤਾਂ ਨਹੀਂ ਕਹੂਗੀ। ਮੈਂ ਭੂਆ, ਮੈਨੂੰ ਵੀਰ ਕਹਿ ਸਕਦੀ ਹੈ, ਮੈਨੂੰ ਵੀਰ, ਮੇਰੀ ਮੰਮੀ ਨੂੰ ਕਹੇਗੀ।
ਤੁਹਾਨੂੰ।
ਮੇਰੇ ਮੰਮੀ, ਇੱਕ ਮਿੰਟ ਇੱਕ ਮਿੰਟ, ਮੈਂ ਮੈਂ ਰੁਕ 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 ਮੇਰੇ ਮਾਮੇ ਦੇ ਜਵਾਈ ਦੀ ਘਰਵਾਲੀ ਦੀ ਭੂਆ, ਯਾਨੀ ਕਿ ਮੇਰੀ ਮੰਮੀ, ਮੇਰੇ ਮਾਮੇ ਦੇ ਜਵਾਈ ਦੀ ਘਰਵਾਲੀ ਦੀ ਭੂਆ ਹੋ ਗਈ ਮੇਰੀ ਮੰਮੀ।
ਓਕੇ। ਹੂੰ ਓਕੇ।
ਅੱਗੇ
ਤੁਹਾਡੇ ਡੈਡੀ ਜੀ ਦੀ ਤੇ ਤੁਹਾਡੀ ਕੀ ਲੱਗਦੇ ਨੇ ਉਹ?
ਹੂੰ ਮੇਰੇ ਡੈ- ਮੇਰੇ ਮੇਰੇ ਡੈਡੀ ਦੀ ਮੰਮ- ਮੇਰੇ ਡੈਡੀ, ਇੱਕ ਮਿੰਟ, ਮੇਰੀ ਮੰਮੀ ਮੇਰੇ ਡੈਡੀ ਦੀ ਵਾਈਫ।
ਮੇਰੇ ਡੈਡੀ ਦੀ ਮੰਮੀ ਲੱਗਦੀ ਹੈ, ਮੇਰੀ ਵਾਈਫ ਲੱਗਦੀ।
ਨਹੀਂ, ਉਲਝਾਉਣ ਵਾਲੀ ਕਹਾਣੀ ਹੈ ਨਾ। ਮੇਰੇ ਡੈ-
ਨਹੀਂ ਬਈ, ਇਹਨਾਂ ਨੇ ਖੁਦ ਕਿਹਾ ਮੇਰੇ ਡੈਡੀ ਦੀ ਮੰਮੀ ਲੱਗਦੀ ਹੈ, ਮੇਰੀ ਵਾਈਫ ਲੱਗਦੀ ਹੈ।
ਨਹੀਂ ਨਹੀਂ, ਮੇਰੇ ਡੈਡੀ ਦੀ ਵਾਈਫ ਮੇਰੀ ਮੰਮੀ।
ਹਾਂ, ਹੁਣ ਬੋਲਿਆ ਨਾ ਸਹੀ, ਪਹਿਲਾਂ ਤੁਸੀਂ ਗਲਤ ਬੋਲਿਆ ਸੀ।
ਦੇਖ, ਮੇਰੇ ਮਾਮੇ ਦੇ ਜਵਾਈ ਦੇ ਘਰ ਵਾਲੀ ਦੀ ਭੂਆ ਮੇਰੇ ਡੈਡੀ ਤੇ ਮੇਰੀ ਕੀ ਲੱਗੀ, ਹਨਾ?
ਹਾਂ। ਹਾਂ। ਹਾਂਜੀ।
ਮੇਰੇ ਮਾਮੇ ਦਾ ਜਵਾਈ ਹੋ ਗਿਆ ਮੇਰੇ ਮਾਮੇ ਦਾ ਦੀ ਕੁੜੀ ਦਾ ਹਸਬੰਡ, ਤੇ ਉਹਦੀ ਜਿਹੜੀ ਹੈ ਘਰ ਵਾਲੀ ਹੋ ਗਈ ਯਾਨੀ ਮੇਰੇ ਮਾਮੇ ਦੀ ਕੁੜੀ, ਤੇ ਉਹਦੀ ਭੂਆ ਹੋ ਗਈ ਮੇਰੀ ਮੰਮੀ, ਤੇ ਜਿਹੜੀ ਮੇਰੀ ਮੰਮੀ ਹੈ ਮੇਰੇ ਡੈਡੀ ਦੀ ਕੀ ਲੱਗੀ?
ਬਿਲਕੁਲ। ਹਾਂ। ਹਾਂ।
ਮੇਰੇ ਡੈਡੀ ਦੀ ਵਾਈਫ ਤੇ ਮੇਰੀ ਮੰਮੀ।
ਹਾਂ। ਬਿਲਕੁਲ ਸਹੀ ਆ। ਵੈਸੇ ਮੈਨੂੰ ਲੱਗਦਾ ਨਹੀਂ ਸੀ ਵੀ ਇਹ ਬੁੱਝ ਪਾਣਗੇ, ਪਰ ਇੱਕ ਵਾਰ ਇੱਕ ਵਾਰ ਜ਼ਰੂਰ ਹਿੱਲੇ ਸੀਗੇ।
ਕਿਆ ਬਾਤ ਹੈ, ਕਿਆ ਬਾਤ ਹੈ! ਨਹੀਂ, ਮੈਂ ਜਮੇ ਨਹੀਂ ਹਿੱਲਿਆ, ਮੈਂ ਸਟ੍ਰੀਟ ਖੜਿਆ ਰਿਹਾ, ਬਿਲਕੁਲ ਨਹੀਂ ਹਿੱਲਿਆ।
ਹਿੱਲੇ ਸੀਗੇ।
ਨਹੀਂ ਨਾ, ਕਮੈਂਟ ਕਰਕੇ ਦੱਸੋ ਮੈਂ ਹਿੱਲਿਆ ਬਾਈ?
ਜਾਂ ਤੁਸੀਂ ਆਪਣੇ
ਜਮੇ ਨਹੀਂ ਹਿੱਲਿਆ, ਮੇਰੇ ਪੈਰ ਬੰਨੇ ਹੋਏ ਨੇ।
ਨਹੀਂ, ਜਾਂ ਤੁਸੀਂ ਆਪਣੀ ਮੰਮੀ ਨੂੰ ਆਪਣੇ ਡੈਡੀ ਦੀ ਮੰਮੀ ਬਣਾਤਾ ਸੀਗਾ।
ਉਹ ਤਾਂ ਫਲੋ ਫਲੋ ਤੇ ਨਿਕਲ ਜਾਂਦਾ ਨਾ, ਮਾਫ ਕਰਨਾ, ਕਭੀ ਕਭੀ ਮੈਂ ਉਧਰ ਨਿਕਲ ਜਾਤਾ ਹੂੰ।
ਇਤਨਾ ਫਲੋ ਫਲੋ ਨਹੀਂ ਚੱਲਤਾ।
ਤੋ ਮੈਨੂੰ ਨੇਹਾ ਜੀ ਹੁਣ ਤੁਸੀਂ ਇਹ ਦੱਸੋ, ਇਹ ਬੁਝਾਰਤ ਤੁਸੀਂ ਆਪ ਬਣਾਈ ਹੈ ਜਾਂ ਕਿਤੋਂ ਲੈ ਕੇ ਆਏ ਹੋ?
ਨਹੀਂ, ਇਹ ਬੁਝਾਰਤ ਮੈਂ ਨਹੀਂ ਬਣਾਈ ਹੈਗੀ, ਆਪਣੇ ਫੋਲੋਅਰ ਨੇ ਭੇਜੀ ਹੈਗੀ ਜਿਨ੍ਹਾਂ ਦਾ ਨਾਮ ਆ ਜੀ ਕਮਲ ਸਿੱਧੂ ਜੀ।
ਨਾਮ ਦੱਸੋ ਉਹਨਾਂ ਦਾ ਜ਼ਰੂਰ ਜੀ। ਕਮਲ ਸਿੱਧੂ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਬਹੁਤ ਹੀ ਸੋਹਣੀ ਬੁਝਾਰਤ ਸਾਨੂੰ ਭੇਜੀ। ਜੇ ਤੁਹਾਡੇ ਕੋਲ ਹੋਰ ਵੀ ਬੁਝਾਰਤਾਂ ਨੇ ਤਾਂ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ, ਤੁਹਾਡੀ ਬੁਝਾਰਤਾਂ ਅਸੀਂ ਆਪਣੇ ਵੀਡੀਓ ਵਿੱਚ ਐਡ ਕਰਾਂਗੇ। ਤੇ ਜਿਹੜੇ ਕਮਲ ਸਿੱਧੂ ਜੀ ਨੇ ਕਿੱਥੋਂ ਦੇ ਨੇ ਰਹਿਣ ਵਾਲੇ, ਕੁਛ ਨਾਮ ਲਿਖਿਆ, ਪਿੰਡ ਵਗੈਰਾ?
ਹਾਂਜੀ। ਇਹ ਇਹਨਾਂ ਨੇ ਦੱਸਿਆ ਨਹੀਂ ਹੈਗਾ। ਹੂੰ।
ਬਾਈ ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸਿਆ ਕਰੋ ਤਾਂ ਕਿ ਅਸੀਂ ਤੁਹਾਡੇ ਪਿੰਡ ਦਾ ਨਾਮ ਵੀ ਮੈਂਸ਼ਨ ਕਰੀਏ ਕਿ ਸਾਡੇ ਜਿਹੜੇ ਵੀਰ ਭੈਣ ਕਿਹੜੇ ਪਿੰਡ ਤੋਂ ਸਾਡੀ ਵੀਡੀਓ ਨੂੰ ਦੇਖਦੇ ਨੇ, ਕਿਹੜੇ ਪਿੰਡ ਤੋਂ ਬੁਝਾਰਤਾਂ ਨੂੰ ਸੈਂਡ ਕਰਦੇ ਨੇ।
ਹੂੰ। ਜੀ।
ਠੀਕ ਹੈ ਜੀ, ਸੋ ਬਸ ਠੀਕ ਹੈ, ਧੰਨਵਾਦ।
ਹਾਂਜੀ।
ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਾਂਗੇ ਨੈਕਸਟ ਵੀਡੀਓ ਵਿੱਚ।
ਹਾਂਜੀ।
ਬਾਏ।
ਬਾਏ।